ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਤੁਹਾਨੂੰ ਇੱਕ ਜਿਹੜੀ ਵੀਡੀਓ ਦਿਖਾਉਣ ਲੱਗੇ ਹਾਂ ਇੱਕ ਗਾਂ ਦੀ, ਪਿੰਡ ਹਰੀਨੋ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਫਰੀਦਕੋਟ ਆ। ਜਿਹੜੀ ਸੜਕ ਕੋਟਕਪੂਰੇ ਤੋਂ ਰਾਮੇਆਣੇ ਨੂੰ ਜਾਂਦੀ, ਅੱਗੇ ਗਿੱਦੜਬਾਹੇ ਨੂੰ ਲੰਘ ਜਾਂਦੀ, ਉਹ ਸੜਕ ਦੇ ਉੱਤੇ ਪਿੰਡ ਆ ਤੇ ਬਾਈ ਦਾ ਬਾਹਰ ਖੇਤਾਂ ਦੇ ਵਿੱਚ ਹੀ ਘਰ ਆ ਤੇ ਘਰੇ ਪਸ਼ੂ ਪਾਲਣ ਦਾ ਬਾਈ ਦਾ ਕੰਮ ਹੈਗਾ। ਇੱਥੇ ਬਾਈ ਇੰਨੇ ਕੁ ਪਸ਼ੂ ਜਿਹੜੇ ਹੈਗੇ ਆ ਰੱਖਦਾ ਹੈਗਾ ਆਪਣੇ ਘਰੇ। ਇਹਨਾਂ ਦੇ ਵਿੱਚੋਂ ਅੱਜ ਇੱਕ ਇਹ ਸੱਜਰ ਸੂਈ ਜਿਹੜੀ ਗਾਂ ਜਿਹੜੀ ਇਹ ਵਿਕਾਊ ਕੀਤੀ ਹੈ ਬਾਈ ਨੇ। ਥੋੜ੍ਹੀ ਜੀ ਕ੍ਰਾਸ ਬਰੀਡ ਦੇ ਵਿੱਚ ਪੈਂਦੀ ਹੈ, ਦਰਮਿਆਨੀ ਗਾਂ ਹੈਗੀ ਆ, ਪਰ ਹਵਾਨੇ ਪੱਖੋਂ ਮਤਲਬ ਕਿਸੇ ਪੱਖੋਂ ਵੀ ਜਿਹੜੀਆਂ ਚੰਗੀਆਂ HF ਗਾਵਾਂ ਉਹਨਾਂ ਤੋਂ ਘੱਟ ਨਹੀਂ ਗਾ। ਤੁਸੀਂ ਦੇਖੋਗੇ ਜੇ ਅੱਗੇ ਪਿੱਛੇ ਥਣ ਦੇਖੋ ਤੁਸੀਂ, ਬਿਲਕੁਲ ਜਿਹੜਾ ਹੈਗਾ ਪਿਓਰ ਬਰੀਡ ਵਾਲੀ ਗਾਂ ਵਾਂਗੂ ਛੋਟਾ ਥਣ ਆ, ਇੱਕੋ ਜਿਹੀ ਵਿੱਥੀ ਤੇ ਹੈ। ਹੱਥ ਨਾਲ ਵੀ ਚਵਾਈ ਹੋ ਸਕਦੀ ਹੈ, ਮਸ਼ੀਨ ਨਾਲ ਵੀ ਚਵਾਈ ਹੋ ਸਕਦੀ ਹੈ। ਹਾਲੇ ਸੁਬਾਹ ਮੈਂ ਵੀਡੀਓ ਬਣਾਉਣ ਲੱਗਿਆ, ਚਵਾਈ ਕਰਨੀ ਹੈ, ਪਰ ਗਾਂ ਦੇ ਹਜੇ ਵੀ ਜਿਹੜਾ ਹੈਗਾ ਕਪੈਸਿਟੀ ਤੋਂ ਦੁੱਧ ਥੱਲੇ ਹਵਾਨੇ ਦੇ ਵਿੱਚ ਢਿੱਲਾਂ ਦਿਖਦੀਆਂ। ਕਾਰਨ ਆ ਵੀ ਇੱਕ ਗਰਮੀ ਬਹੁਤ ਆ, ਮੱਖੀ ਮੱਛਰ ਬਹੁਤ ਆ। ਜੇ ਕੋਈ ਭਰਾ ਸਾਂਭ ਸੰਭਾਲ ਵਾਲਾ ਸੇਵਾ ਵਾਲਾ ਲੈ ਜਾਂਦਾ ਹੈਗਾ ਤੇ ਦੁੱਧ ਇਹਦਾ ਜਿਹੜਾ ਹੈਗਾ ਹੋਰ ਵਧਾ ਲੂਗਾ। ਹਜੇ ਇਹਨੇ ਵਧਣਾ ਕਿਉਂਕਿ ਹਜੇ ਸੂਈ ਨੂੰ ਇਹਨੂੰ ਤੀਜਾ ਦਿਨ ਹੀ ਆ। ਪੂਰੀ ਡਿਟੇਲ ਬਾਰੇ ਆਪਾਂ ਗੱਲਬਾਤ ਆਪਾਂ ਵੀਰ ਨਾਲ ਕਰਦੇ ਹਾਂ। ਆਜੋ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ ਆਪਣਾ ਨਾਮ ਦੱਸ ਦਿਓ।
ਸੰਦੀਪ ਸਿੰਘ ਜੀ।
ਅੱਛਾ ਸੰਦੀਪ ਵੀਰੇ, ਆਪਣੀ ਜਿਹੜੀ ਗਾਂ ਹੈਗੀ ਹੈ ਕਿੰਨਵਾਂ ਸੂਆ ਹੈ?
ਤੀਜਾ ਸੂਆ ਜੀ।
ਤੀਜਾ ਸੂਆ। ਇਹ ਆਪਣੇ ਘਰ ਦੀ ਹੈ?
ਹਾਂਜੀ, ਘਰ ਦੀ ਹੈ ਜੀ।
ਤੇ ਪਿਛਲੇ ਸੂਏ ਨੇ ਆਪਣੇ ਕੋਲ ਕਿੰਨਾ ਦੁੱਧ ਦਿੱਤਾ ਗਾ?
18 ਲੀਟਰ ਦੁੱਧ ਦਿੱਤਾ ਬਾਈ ਪਿਛਲੇ ਸੂਏ।
ਪਿਛਲੇ ਸੂਏ ਦੂਜਾ ਸੂਆ ਸੀ, ਯਾਨੀ ਕਿ 18 ਲੀਟਰ ਦੁੱਧ ਦਿੱਤਾ ਇਹਨੇ।
ਹਾਂਜੀ,
ਐਤਕੀ ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ?
ਤੀਜਾ ਦਿਨ ਆ ਬਾਈ ਅੱਜ।
ਜੇਰ ਵਗੈਰਾ ਪੈ ਗਈ ਇਹਦੀ?
ਓਕੇ ਹੈ ਬਾਈ।
ਮਗਰ ਕੀ ਇਹਦੇ?
ਵੀਡੀਓ ਹੈਗੀ ਆਪਣੇ ਕੋਲੇ ਜੇਰ ਦੀ।
ਵੀਡੀਓ ਵੀ ਹੈਗੀ ਹੈ?
ਹਾਂਜੀ।
ਚਲੋ ਇਹ ਵੀ ਵਧੀਆ ਗੱਲ ਆ। ਤੇ ਮਗਰ ਇਹਦੇ ਜੀ?
ਮਗਰ ਇਹਦੇ ਵੱਛਾ ਜੀ।
ਮਗਰ ਇਹ ਵਾਲਾ ਵੱਛਾ ਆ ਗਿਆ। ਸੂਈ ਨੂੰ ਦੋਸਤੋ 3 ਦਿਨ ਹੋ ਗਏ ਬਾਈ ਦੇ ਕਹਿਣ ਮੁਤਾਬਕ। ਨਾੜੂਆ ਜਿਹੜਾ ਹੈਗਾ ਤੁਹਾਨੂੰ ਹਜੇ ਦਿਖ ਜੂਗਾ, ਨਾਲ ਹੀ ਹੈ, ਜੈਨੂਅਨ 3 ਦਿਨ ਹੀ ਹੋਏ ਆ। ਅੱਛਾ, ਅੱਜ ਕਿੰਨੇ ਦੁੱਧ ਤੇ ਚੱਲ ਰਹੀ ਹੈ ਇਹ?
ਅੱਜ 13-14 ਲੀਟਰ ਦੁੱਧ ਹੈਗਾ ਜੀ।
ਤੀਜੇ ਦਿਨ 13-14 ਲੀਟਰ ਜਾਣੀ ਕਿ ਬੌਲੇ ਦੇ ਵਿੱਚ ਹਾਲੇ ਇਹ, ਦੁੱਧ ਅਜੇ ਹੋਰ ਵੱਧ ਜੂਗੀ। ਅੱਛਾ, ਮੁੱਲ ਕੀ ਕਰਦੇ ਵੀਰੇ ਆਪਾਂ ਇਹਦਾ?
ਮੁੱਲ ਬਾਈ 65,000 ਕਰਦੇ ਜੀ।
ਕੋਈ ਮਾਨ ਤਾਨ?
ਕੋਈ ਤੁਹਾਡੀ ਵੀਡੀਓ ਵੇਖ ਕੇ ਆਊ, ਉਹਦਾ ਮਾਨ ਤਾਨ ਕਰ ਦਿਆਂਗੇ।
ਚਲੋ ਲਿਆਓ ਫਿਰ ਆਪਾਂ ਤੋਰ ਕੇ ਦਿਖਾ ਦਈਏ ਵੀਰੇ ਥੋੜ੍ਹਾ ਜਿਹਾ। ਦੋਸਤੋ ਪਸ਼ੂ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਬਹੁਤ ਜਾਇਜ਼ ਹੀ ਰੇਟ ਆ। ਗਰਮੀ ਦੇ ਵਿੱਚ ਜਿਹੜੇ ਭਰਾ ਨੇ ਘਰੇ ਰੱਖਣ ਨੂੰ ਕੋਈ ਨੋਰਮਲ ਗਾਂ ਲੈਣੀ ਹੈ, ਜਿਹੜਾ ਕਹਿੰਦਾ ਹੈਗਾ ਵੀ ਬਾਹਲੀ ਗਰਮੀ ਨਾ ਮਨਾਵੇ ਤੇ ਸੰਘਣੇ ਦੁੱਧ ਵਾਲੀ ਹੋਵੇ, ਉਹ ਭਰਾ ਜਿਹੜੇ ਹੈਗੇ ਕਿਸੇ ਨੇ ਘਰੇ ਰੱਖਣਾ ਉਹਦੇ ਲਈ ਇਹ ਗਾਂ ਵਧੀਆ ਗਾਂ, ਦਰਮਿਆਨੇ 'ਚ ਆ, ਬਾਹਲੀ ਵੱਡੀ ਵੀ ਨਹੀਂ ਗੀ। ਬਾਕੀ ਠੰਡੀ ਸੀਲ ਆ, ਤੁਸੀਂ ਦੇਖ ਲਓ, ਕੋਈ ਬਾਹਲਾ ਖਿੱਚ ਨਹੀਂ ਕਰਦੀ ਗੀ। ਹਵਾਨਾ ਤੁਸੀਂ ਦੇਖ ਲਓ, ਥੋੜ੍ਹੀਆਂ ਭਲਾਂ ਚੱਕੀਆਂ ਵਾਂ, ਪਰ ਹਵਾਨਾ ਜਿਹੜਾ ਹੈਗਾ ਤੁਸੀਂ ਪਿੱਛੋਂ ਵੀ ਦੇਖ ਲਓ ਜੇ, ਚੌੜਾ ਹਵਾਨਾ ਹੈਗਾ, ਅਗਾੜੀ ਵੀ ਬਹੁਤ ਆ। ਤੇ ਥਣ ਦੀ ਤੁਸੀਂ ਜੇ ਦੇਖੋਗੇ ਥਣ ਬਹੁਤ ਚੰਗਾ ਲੱਗਾ ਵਾ।
ਮੁੱਠੀ ਵਾਲਾ, ਮਸ਼ੀਨ ਵਾਲਾ। ਜਦੋਂ ਹੌਲੀ ਹੌਲੀ ਅੱਗੇ ਜਾ ਕੇ ਭਲਾਂ ਘਟਾਊਗੀ ਹਵਾਨਾ ਤੇ ਹਜੇ ਦੁੱਧ ਇਹਨੇ ਹੋਰ ਭਰਨਾ ਗਾ। ਜਿਹੜੇ ਭਰਾ ਨੂੰ ਚੰਗੀ ਲੱਗੇ ਉਹ ਆ ਕੇ ਇੱਥੇ ਦੇਖ ਕੇ ਤਸੱਲੀ ਕਰਕੇ ਆਪਦੀ ਜਿਹੜੀ ਹੈਗੀ ਗਾਂ ਲੈ ਸਕਦਾ ਹੈਗਾ। ਆਪਾਂ ਇਹਦੀਆਂ ਧਾਰਾਂ ਵੀ ਜਿਹੜੀਆਂ ਵੀਡੀਓ 'ਚ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਹੈਗੇ ਆ, ਤਾਂ ਕਿ ਤੁਹਾਨੂੰ ਆਈਡੀਆ ਹੋ ਜੇ। ਲਿਆ ਵੀਰੇ ਬਾਲਟੀ ਲਿਆ। ਕਿਸਾਨ ਵੀਰੋ, ਤੁਸੀਂ ਦੇਖ ਲਓ, ਧਾਰਾਂ ਮਾਰਨ ਲੱਗੇ ਆ। ਬੱਚਾ ਥੱਲੇ ਛੱਡਿਆ ਨਹੀਂਗਾ, ਨਾ ਕੋਈ ਨਿਆਣਾ ਪਾਇਆ ਹੈਗਾ। ਮੈਂ ਬਾਹਲਾ ਨੇੜੇ ਨਹੀਂ ਜਾਂਦਾ ਗਾ ਕਿਉਂਕਿ ਨਿਆਣਾ ਵਗੈਰਾ ਬਾਈ ਨੇ ਪਾਇਆ ਨਹੀਂ, ਕਈ ਵਾਰੀ ਪਸ਼ੂ ਡਰ ਜਾਂਦਾ। ਪਰ ਤੁਸੀਂ ਇਹ ਦੇਖ ਲਓ ਵੀ ਬਿਨਾਂ ਬਾਈ ਉਵੇਂ ਹੀ ਜਿਹੜਾ ਹੈਗਾ ਇਹਨੂੰ ਚੋਣ ਲੱਗ ਗਿਆ ਹੈਗਾ। ਇੱਥੋਂ ਇਹ ਪਤਾ ਲੱਗ ਜਾਂਦਾ ਵੀ ਪਸ਼ੂ ਜਿਹੜਾ ਹੈਗਾ ਆਪਣਾ ਠੰਡਾ ਸੀਲ ਹੈ। ਜੇ ਕੋਈ ਭਰਾ ਨੇ ਘਰੇ ਰੱਖਣ ਨੂੰ ਲੈਣੀ, ਜਿਨ੍ਹਾਂ ਦੇ ਕੋਈ ਚਵਾਈ ਬੁੜੀਆਂ ਵਗੈਰਾ ਕਰਦੀਆਂ, ਉਹਨਾਂ ਲਈ ਇਹ ਵਧੀਆ ਗਾਂ। ਧਾਰਾਂ ਤੁਸੀਂ ਦੇਖ ਲਓ, ਮੋਟੀ ਧਾਰ ਆ, ਵਧੀਆ ਮੁੱਠੀ 'ਚ ਆਉਣ ਵਾਲਾ ਥਣ ਆ। ਮਗਰਲੇ ਥਣਾਂ 'ਚ ਵੀ ਵੀਰੇ ਮਾਰਦੇ ਧਾਰਾਂ। ਤੁਸੀਂ ਮਗਰਲੇ ਥਣਾਂ ਦੀਆਂ ਧਾਰਾਂ ਵੀ ਦੇਖ ਲਓ। ਧਾਰ ਤਾਂ ਮਰਾ ਦੇ ਜੀ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ, ਜਿਹੜੇ ਭਰਾ ਨੇ ਸੌਦਾ ਕਰਨ ਨੂੰ ਆਈਡੀਆ ਹੋ ਜੇ ਵੀ ਇੱਥੇ ਆ ਕੇ ਪਾਸ ਚਲੋ ਤੁਸੀਂ ਕਰਨੀ ਕਰਨੀ ਹੈ, ਪਰ ਤੁਹਾਨੂੰ ਇੱਕ ਵਾਰੀ ਫੇਰ ਵੀ ਮੋਟੀ ਮੋਟੀ ਜਿਹੜੀ ਹੈਗੀ ਵੀਡੀਓ ਦੇ ਵਿੱਚ ਆਪਾਂ ਦਿਖਾ ਦਿੰਦੇ ਹਾਂ। ਜਿਹੜੇ ਭਰਾ ਨੂੰ ਵੀਡੀਓ ਚੰਗੀ ਲੱਗੀ ਹੋਵੇ, ਜਿਹਨੂੰ ਲੱਗੇ ਵੀ ਹਾਂ ਇਹ ਪਸ਼ੂ ਸਾਡੇ ਲੈਣ ਵਾਲਾ ਹੈਗਾ ਜਾਂ ਕਿਸੇ ਦੇ ਰਿਸ਼ਤੇਦਾਰ ਨੂੰ ਦਵਾਉਣਾ, ਵੀਡੀਓ ਸ਼ੇਅਰ ਕਰ ਦਿਓ, ਆ ਕੇ ਆਪ ਦੇਖ ਲਿਓ, ਚਵਾਈ ਕਰ ਲਿਓ ਜਾਂ ਦੋ ਟਾਈਮ ਤਸੱਲੀ ਕਰਕੇ ਪਸ਼ੂ ਤੁਸੀਂ ਲੈਣਾ ਹੈਗਾ। ਵੀਡੀਓ ਦੇਖਣ ਲਈ ਧੰਨਵਾਦ।